ਮਤਲਬ ਚੋਰਾਂ ਨੂੰ ਨਾਲ ਰੱਖਦਾ ਤੇ ਚੋਰੀ ਕਰਦਾ, ਉਦੋਂ ਖਤਰਾ ਸਭ ਨੂੰ ਵੱਧ ਹੁੰਦਾ ਹੈ।
ਹੂੰ
ਇਹ ਬਾਦਲ ਸਾਹਿਬ ਭਾਸ਼ਣ ਦਿੰਦੇ ਆ ਵੱਡੇ ਛੋਟੇ ਕਿ ਸਿਆਸਤ ਨੂੰ ਕੀੜੀ ਫਿਰਦੀ ਦਿਖਦੀ ਹੈ। ਗਿਆਰਾਂ ਬਾਰਾਂ ਮਹੀਨੇ ਤਾਂ ਉਹਨਾਂ ਦੀ ਸਰਕਾਰ ਰਹੀ ਹੈ, ਬਾਅਦ ਚ ਤੇ ਮੌਕਾ ਕਿਉਂ ਨਹੀਂ ਮਿਲਿਆ? ਉਹ ਲੱਖਾਂ ਲੋਕਾਂ ਨੂੰ ਮੀਟ ਸ਼ਰਾਬ ਛੱਡਤਾ ਤੇ ਇਹਨਾਂ ਦੇ ਲੱਖਾਂ ਲੋਕ ਖਾਂਦੇ ਆ ਮੀਟ ਸ਼ਰਾਬ।
ਹੂੰ
ਵੀ ਅਕਾਲੀ ਦਲ ਖਤਮ ਨਹੀਂ ਹੋਏਗਾ, ਚੈਲੰਜ ਆ ਮੇਰਾ, ਜਿੰਨਾ ਚਿਰ ਚੰਦ ਸੂਰਜ ਧਰਤੀ ਅਸਮਾਨ ਰਹੇਗਾ। ਪੰਥ ਤੋਂ ਖਾਲਸੇ ਤੋਂ ਤੇ ਲਿਖ ਕੇ ਦੇ ਦੇਵੇ ਤੇ ਮੈਂ ਬਾਦਲ ਦੇ ਲੱਖ ਗੁਣਾ ਸਹਿਮਤ ਹੋਊਂਗਾ ਵੀ ਤੁਸੀਂ ਪਾਰਟੀ ਸਾਂਭੋ।
ਹੂੰ ਹੂੰ।
ਗੱਲ ਤਾਂ ਇੰਨੀ ਆ। ਸੁਖਬੀਰ ਬਾਦਲ, ਮਜੀਠੀਆ, ਬੀਬੀ ਸਿਮਰੋ ਲੱਖਾਂ ਸਾਲ ਰਾਜ ਕਰਨ।
ਹੈਲੋ।
ਇਹਨਾਂ ਨੇ ਸੁਖਬੀਰ ਬਾਦਲ ਸਾਹਿਬ ਕੋਈ ਭਾਸ਼ਣ ਦੇ ਰਹੇ ਸੀਗੇ ਤੇ ਉਹਨਾਂ ਦੇ ਥੱਲੇ ਨੰਬਰ ਸੀ, ਇਹ ਅਕਾਲੀ ਦਲ ਦਾ ਨੰਬਰ ਹੈ ਜਾਂ ਕੋਈ ਹੋਰ ਹੈ? ਕੋਈ ਮੈਨੂੰ ਪੜ੍ਹਨਾ ਨਹੀਂ ਆ ਰਹੀ ਅੰਗਰੇਜ਼ੀ ਚ ਵੀ।
ਐਕਚੁਅਲੀ ਇਹ ਸਕਰੋ ਇਹ ਚੈਨਲ ਦਾ ਨੰਬਰ ਹੈ ਸਾਡੇ।
ਚੈਨਲ ਦਾ।
ਹਾਂਜੀ।
ਠੀਕ ਹੈ, ਤੁਸੀਂ ਤਾਂ ਫਿਰ ਉਹ ਵੱਖ ਹੋ ਗਏ ਨਾ, ਇੱਕ ਤਰ੍ਹਾਂ ਦਾ ਉਹ ਪ੍ਰੋਗਰਾਮ ਹੀ ਦੇ ਰਹੇ ਆ ਹਨਾ।
ਹਾਂਜੀ ਹਾਂਜੀ, ਮਤਲਬ ਉਹ ਜਿਹੜੀ ਲਾਈਵ ਸਪੀਚ ਚੱਲ ਰਹੀ ਹੈ, ਉਹੀ ਚੱਲ ਰਹੀ ਹੈ ਚੈਨਲ ਤੇ।
ਹੂੰ, ਚਲੋ ਮੈਂ ਤਾਂ ਹੈ ਤਾਂ ਹੈ ਕਿਸੇ ਅਕਾਲੀ ਦਾ, ਉਹਦੇ ਨਾਲ ਗੱਲ ਕਰਨੀ ਸੀ ਮੈਂ ਤਾਂ।
ਓਕੇ ਓਕੇ ਜੀ। ਕੋਈ
ਵੀ ਹੁਣ ਬੋਲਣ ਦਾ ਕੀ ਫਾਇਦਾ ਹਨਾ।
ਜਿਹੜੀ ਮਤਲਬ ਹੁਣ ਇਹ ਬ- ਉਹ ਮੰਗਦੇ ਪਏ ਆ, ਮਾਫੀ ਮੰਗਦੇ ਪਏ ਆ, ਤੇ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਜਿਵੇਂ ਕਹਿ ਰਹੇ ਹੋ ਕਿ ਇਹਨਾਂ ਨੂੰ ਪਹਿਲਾਂ ਮੰਗਣੀ ਚਾਹੀਦੀ ਸੀ, ਹੁਣ ਕਿਉਂ ਮੰਗ ਰਹੇ, ਹੁਣ ਬੋਲਣ ਦਾ ਕੀ?
ਕਿਹਾ ਵੀ ਅਕਾਲੀ ਦਲ ਜਿੱਤਣਾ ਚਾਹੀਦਾ, ਮੈਂ ਕਿਹਾ ਜਿੱਤਣਾ ਜਿੱਤਣਾ ਚਾਹੀਦਾ, ਪਰ ਮੈਂ ਕਿਸੇ ਨੂੰ ਵੋਟ ਨਹੀਂ ਪਾਉਂਦਾ।
ਹੂੰ ਹੂੰ
ਮੇਰੇ ਕੋਲ ਸਾਰੇ ਪਰ ਸਾਰੀਆਂ ਪਾਰਟੀਆਂ ਵਾਲੇ ਆ ਜਾਂਦੇ ਆ।
ਹੂੰ
ਮੈਂ ਕਿਹਾ ਵੀ ਮੈਨੂੰ ਇੱਕ ਅਕਾਲੀ ਦਲ ਜਿੱਤਣਾ ਚਾਹੀਦਾ, ਸੌ ਸੌ ਸਾਲ ਜੁਗ ਜੁਗ ਰਾਜ ਕਰੇ, ਪਰ ਮੇਰਾ ਇਹਦੇ ਨਾਲ ਰਾਜ ਨਾਲ ਲੈਣਾ ਦੇਣਾ ਨਹੀਂ।
ਹੂੰ
ਅਸੀਂ ਤਾਂ ਫਕੀਰ ਸਾਧੂ ਲੋਕ ਆ, ਅਸੀਂ ਤਾਂ ਸੇਵਾ ਕਰਨੀ ਹੈ। ਪਰ ਇੱਕ ਗੱਲ ਦੀ ਮੈਨੂੰ ਨਾਰਾਜ਼ਗੀ ਹੈ
ਹੂੰ ਜੀ
ਵੀ ਜਿਹੜਾ ਚੋਰ ਹੈ
ਜੀ
ਉਹ ਤੋਂ ਤਾਂ ਖਤਰਾ ਹੈ ਹੀ ਹੈ ਹਨਾ,
ਹੂੰ ਜੀ ਬਿਲਕੁਲ।
ਤੇ ਇੱਕ ਮਤਲਬ ਚੋਰਾਂ ਨੂੰ ਨਾਲ ਰੱਖਦਾ ਤੇ ਚੋਰੀ ਕਰਦਾ, ਉਦੋਂ ਖਤਰਾ ਸਭ ਨੂੰ ਵੱਧ ਹੁੰਦਾ ਹੈ।
ਹੂੰ। ਨਹੀਂ, ਤੁਹਾਨੂੰ ਕੀ ਲੱਗਦਾ ਕਿ ਜਿਹੜੀਆਂ ਬੇਅਦਬੀਆਂ ਉਸ ਸਮੇਂ ਹੋਈਆਂ ਸੀ, ਜਿਵੇਂ ਉਹ ਮਾਫੀ ਦੋ ਵਾਰ ਮੰਗ ਚੁੱਕੇ ਨੇ, ਪਹਿਲਾਂ ਵੀ ਮੰਗੇ ਨੇ?
ਮੈਂ ਮੈਂ ਅੱਧਾ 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 ਮਿੰਟ ਭੈਣ, ਅੱਧਾ ਉੱਥੇ ਹੀ ਆ ਰਿਹਾ।
ਹੂੰ ਜੀ।
ਇਹ ਬਾਦਲ ਸਾਹਿਬ ਭਾਸ਼ਣ ਦਿੰਦੇ ਆ ਵੱਡੇ ਛੋਟੇ ਕਿ ਸਿਆਸਤ ਨੂੰ ਕੀੜੀ ਫਿਰਦੀ ਦਿਖਦੀ ਹੈ ਤੇ ਗੋਲੀ ਇਹਦੇ ਰਾਹ 'ਚ ਚੱਲੀ
ਹੂੰ ਜੀ।
ਤੇ ਕੀ ਇਹਨੂੰ ਇਹ ਕਹਿੰਦਾ ਸਾਨੂੰ ਮੌਕਾ ਨਹੀਂ ਮਿਲਿਆ, ਤੇ ਗਿਆਰਾਂ ਬਾਰਾਂ ਮਹੀਨੇ ਤਾਂ ਇਹਨਾਂ ਦੀ ਸਰਕਾਰ ਰਹੀ ਹੈ, ਬਾਅਦ ਚ ਤੇ ਮੌਕਾ ਕਿਉਂ ਨਹੀਂ ਮਿਲਿਆ?
ਹੂੰ
ਗਿਆਰਾਂ ਮੇਰਾ ਨਹੀਂ ਉਹਦੇ ਨਾਲ ਨਹੀਂ ਰਾਜ ਭਾਗ ਨਾਲ ਨਹੀਂ ਆ ਮੇਰਾ ਲੈਣਾ ਦੇਣਾ, ਉਹ ਤਾਂ ਮੈਂ ਸਮਝਾ ਹੀ ਦਿੱਤਾ ਕਿ ਗਿਆਰਾਂ ਬਾਰਾਂ ਮਹੀਨੇ ਰਾਜ ਸਰਕਾਰ ਰਹੀ ਤੇ ਇਹ ਇੱਕ ਬੰਦਾ ਪੇਸ਼ ਨਹੀਂ ਕੀਤਾ, ਤੇ ਜੇ ਕੋਈ ਪੁੱਛਦਾ ਸੀ ਤਾਂ ਅਣਪਛਾਤੀ ਪੁਲਿਸ ਕਹਿ ਦਿੰਦਾ ਸੀ।
ਹੂੰ ਜੀ। ਹੂੰ ਹੂੰ
ਇੱਕ ਇੱਕ ਨਾਰਾਜ਼ਗੀ ਮੇਰੀ ਇਹ।
ਜੀ।
ਨੰਬਰ ਦੋ, ਕੈਪਟਨ ਸਾਹਿਬ ਨੇ ਇਹ ਗੱਲ ਕਹੀ ਸੀ ਮੈਂ ਨੰਗੇ ਕਰੂੰਗਾ, ਉਹਨੇ ਵੀਡੀਓ ਬਾਹਰ ਲਿਆਂਦੀਆਂ ਤੇ ਇਹਦੇ ਇਹਦੇ ਰਾਜ ਤਾਂ ਬਾਹਰ ਵੀ ਨਹੀਂ ਆਈਆਂ।
ਹੂੰ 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 ਹੂੰ
ਨੰਬਰ ਤਿੰਨ, ਕਿ ਹਰਿਮੰਦਰ ਸਾਹਿਬ ਦੇ ਵਿੱਚ ਗੁੰਡਾਗਰਦੀ ਰੱਜ ਕੇ ਬਾਹਰ ਆ ਰਹੀ ਹੈ।
ਜੀ।
ਕਿਵੇਂ ਦੀ ਗੁੰਡਾਗਰਦੀ?
ਗੁੰਡਾਗਰਦੀ ਇੱਕ ਨਾ ਸੈਣੀ ਸੈਣੀ ਆ ਕੋਈ ਪੱਤਰਕਾਰ,
ਹੂੰ ਹੂੰ
ਉਹ ਬੜਾ ਸਾਫ਼ ਬੋਲਦਾ, ਸਿੱਧਾ ਸਰੇਆਮ, ਜਿੰਨਾ ਮਰਜ਼ੀ ਸੁਣ ਲਿਓ।
ਜੀ, ਹੂੰ
ਉਹਦਾ ਨੰਬਰ ਵੀ ਤੁਹਾਨੂੰ ਮੈਂ ਦੇ ਦਾਂਗਾ ਕਦੇ, ਤੁਹਾਨੂੰ ਪਤਾ ਹੋਊਗਾ। ਸੈਣੀ ਸੈਣੀ ਆ ਕੋਈ ਮੁੰਡਾ ਜਿਹਾ ਹੀ ਹੈ, ਜ਼ਿਆਦਾ ਉਮਰ ਦਾ ਨਹੀਂ, ਤੀਹ ਪੈਂਤੀ ਸਾਲ ਦਾ।
ਹੂੰ ਹੂੰ
ਤੇ ਕਮਰਾ ਨਹੀਂ ਦਿੰਦੇ ਪਏ।
ਹੂੰ ਹੂੰ
ਤੇ ਜਿਹਨੂੰ ਅਸੀਂ ਪਖੰਡੀ ਦੰਭੀ ਦੇਹਧਾਰੀ ਬੋਲਦੇ ਆ ਸਰਸੇ ਵਾਲੇ ਤੇ ਬਿਆਸ ਵਾਲੇ, ਤੇ ਇੱਥੇ ਕਰੋੜਾਂ ਲੋਕ ਜਾਂਦੇ ਆ ਤੇ ਉਹ ਪੈਸੇ ਦੇ ਕੇ ਲੈ ਕੇ ਜਾਂਦੇ ਆ ਤੇ ਉੱਥੇ ਉਹਨਾਂ ਦਾ ਪ੍ਰਬੰਧ ਵੀ ਕਰਦੇ ਖਾਣ ਪੀਣ ਦਾ।
ਹੂੰ
ਤੇ ਫਿਰ ਪਖੰਡੀ ਕੌਣ ਹੋਇਆ?
ਹੂੰ
ਉਹ ਲੱਖਾਂ ਲੋਕਾਂ ਨੂੰ ਮੀਟ ਸ਼ਰਾਬ ਛੱਡਦਾ ਤੇ ਇਹਨਾਂ ਦੇ ਲੱਖਾਂ ਲੋਕ ਖਾਂਦੇ ਆ ਮੀਟ ਸ਼ਰਾਬ, ਤੇ ਖਰਚੇ ਪੂਰੇ ਨਹੀਂ ਹੋ ਰਹੇ।
ਹੂੰ ਮਤਲਬ ਤੁਸੀਂ ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਇਹਨਾਂ ਦੇ ਨਾਲੋਂ ਲੱਖ ਗੁਣਾ ਚੰਗਾ ਉਹ ਹੈ,
ਲੱਖ ਗੁਣਾ, ਹਜ਼ਾਰਾਂ, ਅਰਬਾਂ, ਖਰਬਾਂ। ਕਾਰਨ ਵੀ ਅਕਾਲੀ ਦਲ ਖਤਮ ਨਹੀਂ ਹੋਏਗਾ, ਚੈਲੰਜ ਆ ਮੇਰਾ, ਜਿੰਨਾ ਚਿਰ ਚੰਦ ਸੂਰਜ ਧਰਤੀ ਸਮਾਨ ਰਹੇਗਾ।
ਹੂੰ
ਪਰ ਬਾਦਲ ਦਲ ਨੂੰ ਕੱਢ ਦੇਣਾ, ਪਾਸੇ ਹੋ ਜਾਣਾ ਚਾਹੀਦਾ।
ਜੇ ਬਾਦਲ ਸਾਹਿਬ ਪਾਸੇ ਹੋ ਜਾਣ, ਮਤਲਬ ਕਿ ਫਿਰ ਅਕਾਲੀ ਦਲ ਪਹਿਲਾਂ ਵਾਂਗ ਜਿਵੇਂ ਪਹਿਲਾਂ ਸੀ ਪੰਥਕ ਪਾਰਟੀ ਸੀਗੀ, ਇੱਕ ਕਹਿ ਸਕਦੇ ਹਾਂ ਕਿ ਰੁਤਬਾ ਸੀਗਾ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ।
ਅੱਧਾ ਮਿੰਟ ਭੈਣ, ਵੀ ਆਪ ਹੀ ਬੰਦਾ ਚੁਣ ਲੈਣ, ਮਤਲਬ ਆਪਣਿਆਂ ਦੇ ਵਿੱਚੋਂ ਹੀ ਮਾਝੇ ਮਾਲਵੇ ਦੁਆਬੇ ਦਾ ਕੋਈ ਵੀ, ਵੀ ਕੋ ਐਂ ਤਾਂ ਹੁਣ ਪਾਰਟੀ ਦਾ ਨੀ ਮਾੜੀ, ਆਪੇ ਚੁਣ ਲੈਣ, ਉਹਨੂੰ ਮੂਹਰੇ ਲਾ ਦੇਣਾ, ਪਿੱਛੇ ਹੋ ਜਾਣਾ।
ਹੂੰ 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 ਜੀ, ਹੂੰ ਇਹ ਤਾਂ ਫਿਰ ਇਹ ਤਾਂ ਫਿਰ ਜਿਹੜੇ ਟਕਸਾਲੀ ਅਕਾਲੀ ਨੇ ਉਹਨਾਂ ਪਹਿਲਾਂ ਹੀ ਕਿਹਾ ਸੀ ਕਿ ਸੁਖਬੀਰ ਬਾਦਲ ਨੂੰ ਪਿੱਛੇ ਹਟ ਜਾਣਾ ਚਾਹੀਦਾ, ਪਾਰਟੀ ਫਿਰ ਸ਼ੁਰੂ ਹੋ ਜਾਊਗੀ, ਅਸੀਂ ਨਾਲ ਜੁੜਾਂਗੇ। ਮਤਲਬ ਤੁਸੀਂ ਵੀ ਉਹੀ ਗੱਲ ਕਹਿ ਰਹੇ ਹੋ ਕਿ ਸੁਖਬੀਰ ਬਾਦਲ ਨੂੰ ਪਿੱਛੇ ਹਟ ਜਾਣਾ ਚਾਹੀਦਾ, ਕਿ ਅਕਾਲੀ ਦਲ ਖਤਮ ਨਹੀਂ ਹੋਏਗੀ। ਪਰ ਜਿਵੇਂ ਦੇ ਹਾਲਾਤ ਨੇ ਉਹ ਫਿਰ ਦਰਸਾ ਰਹੇ ਨੇ ਕਿ ਅਕਾਲੀ ਦਲ ਖਤਮ ਹੀ ਹੋਈ ਪਈ ਆ, ਉਹ ਨਾ ਕੋਈ ਐਮਐਲਏ ਨਾ ਕੋਈ।
ਅਕਾਲੀ ਦਲ ਵੱਖ ਵੱਖ ਹੋ ਗਈ। ਮੈਂ ਸਿਮਰਨਜੀਤ ਦੇ ਮਾਨ ਦੇ ਵੀ ਹੱਕ ਵਿੱਚ ਨਹੀਂ, ਇਹ ਵੀ ਦੋਗਲਾ ਹੈ।
ਹੂੰ
ਇਹ ਕਿਉਂ ਸਰਸੇ ਵਾਲੇ ਬਿਆਸ ਵਾਲੇ ਦੇ ਚਰਨੀ ਜਾ ਕੇ ਲੱਗਦਾ, ਇਹ ਵੋਟਾਂ ਵਾਸਤੇ ਲੱਗਦਾ।
ਹੂੰ ਹੂੰ
ਜੇ ਸੁਖਬੀਰ ਬਿਆਸ ਸਰਸੇ ਵਾਲੇ ਕੋਲੇ ਜਾਂਦਾ,
ਮਤਲਬ ਮਤਲਬ ਤੁਹਾਡੇ ਜਿਵੇਂ ਤੁਸੀਂ ਕਿਹਾ ਕਿ ਡੇਰਿਆਂ ਦਾ ਸਹਾਰਾ ਲੈਂਦੇ ਨੇ ਵੋਟਾਂ ਦੇ ਲਈ।
ਲੈਂਦੇ ਨਹੀਂ, ਪੈਸੇ ਦਿੰਦੇ ਆ।
ਹੂੰ
ਇਹ ਉਹਨਾਂ ਦੇ ਚਰਨੀ ਲੱਗਦੇ ਜਾ ਜਾ ਕੇ।
ਅੱਛਾ,
ਇਹ ਤੇ ਛੱਡੋ ਗੱਲ, ਇਹ ਤਾਂ ਇਹ ਤਾਂ ਜੱਗ ਜ਼ਾਹਰ। ਮੇਰੇ ਕਹਿਣ ਤੋਂ ਭਾਵ ਵੀ ਬਾਦਲ ਸਾਹਿਬ ਨੂੰ ਮਾਫੀ ਇੱਕ ਗੱਲ ਤੇ ਹੈ, ਸੁਖਬੀਰ ਬਾਦਲ ਨੂੰ, ਵੀ ਆਪਣੀ ਪਾਰਟੀ ਦਾ ਮਾਝੇ ਮਾਲਵੇ ਦਾ ਕੋਈ ਬੰਦਾ ਚੰਗਾ, ਜਿਵੇਂ ਢੀਂਡਸਾ ਹੀ ਲੈ ਲਓ, ਕੋਈ ਵੀ ਬੰਦਾ ਵੀ ਭਾਈ ਮੈਥੋਂ ਜੋ ਸੇਵਾ ਹੋਈ ਮੇਰੇ ਬਾਪ ਤੋਂ ਹੋਈ ਉਹ ਪ੍ਰਮਾਣ ਕਰੋ, ਮੈਂ ਮਾਫੀ ਮੰਗਦਾ ਪੰਥ ਤੋਂ ਖਾਲਸੇ ਤੋਂ, ਤੇ ਲਿਖ ਕੇ ਦੇ ਦੇਵੇ ਤੇ ਮੈਂ ਬਾਦਲ ਦੇ ਲੱਖ ਗੁਣਾ ਸਹਿਮਤ ਹੋਊਂਗਾ ਵੀ ਤੁਸੀਂ ਪਾਰਟੀ ਸਾਂਭੋ।
ਹੂੰ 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 ਹੂੰ
ਗੱਲ ਤਾਂ ਇੰਨੀ ਹੈ, ਨਾਲੇ ਚੋਰ ਨਾਲੇ ਚਤਰਾਈ
ਹੂੰ ਜੀ।
ਦੇਖੋ ਭੈਣਾ, ਆਪਾਂ ਦੁੱਖ ਰੋ ਰਹੇ ਹਾਂ।
ਹਾਂਜੀ ਹਾਂਜੀ ਜੀ।
ਇਹ ਕਹਿੰਦਾ ਮਜੀਠੀਆ ਕਹਿੰਦਾ ਵੀ ਮੈਨੂੰ ਗਲਤ ਫਸਾਇਆ ਗਿਆ ਚਿੱਟੇ 'ਚ, ਤੇ ਕੱਲ ਨੂੰ ਮਜੀਠੀਆ ਦੀ ਸਰਕਾਰ ਆ ਗਈ, ਇਹ ਫਸਾ ਦੂਗਾ, ਇਹਦਾ ਮਤਲਬ ਕੋਰਟ ਕਚਹਿਰੀਆਂ ਗਲਤ ਹੋਈਆਂ ਫਿਰ, ਇਹੀ ਅਰਥ ਹੋਇਆ।
ਹੂੰ ਹੂੰ ਮਤਲਬ ਤੁਸੀਂ ਕਿਵੇਂ ਮੰਨਦੇ ਹੋ ਕਿ ਜਿਹੜਾ ਮਜੀਠੀਆ ਜਿਵੇਂ ਕਹਿ ਰਹੇ ਕਿ ਮੈਨੂੰ ਗਲਤ ਫਸਾਇਆ ਗਿਆ, ਪਰ ਕੇਸ ਤਾਂ ਉਸਦੇ ਖਿਲਾਫ ਜਾਂਦੇ ਨੇ, ਕਾਨੂੰਨੀ ਕਾਰਵਾਈ ਕੁਝ ਹੋਰ ਬੋਲਦੀ ਹੈ।
ਮੈਂ ਮੈਂ ਵੀ ਮੈਂ ਵੀ ਭੈਣ ਇਹੀ ਬੇਨਤੀ ਕਰਦਾ ਤੈਨੂੰ ਕਿ ਮਜੀਠੀਆ ਕਹਿੰਦਾ ਮੈਨੂੰ ਗਲਤ ਫਸਾਤਾ ਹਨਾ, ਤੇ ਕੱਲ ਨੂੰ ਮਜੀਠੀਆ ਦੀ ਸਰਕਾਰ ਨੂੰ ਇਹ ਫਸਾ ਦੂ, ਫਿਰ ਕੋਰਟ ਕਚਹਿਰੀਆਂ ਗਲਤ ਹੋ ਗਈਆਂ,
ਹੂੰ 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 ਜੀ, ਬਿਲਕੁਲ।
ਇਹੀ ਅਰਥ ਹੋਇਆ। ਤੈਨੂੰ ਨਹੀਂ ਫਸਾਉਂਦਾ ਕੋਈ, ਮੈਨੂੰ ਨਹੀਂ ਫਸਾਉਂਦਾ ਕੋਈ।
ਹੂੰ
ਇਹ ਸਭ ਨਾਟਕ ਹੈ। ਬੇੜਾ ਗਰਕ ਕਿਹਨੇ ਕੀਤਾ? ਅਕਾਲੀਆਂ ਦੇ ਮੁਖੀਆਂ ਨੇ।
ਹੂੰ
ਮੈਂ ਕਹਿੰਦਾ ਸੁਖਬੀਰ ਬਾਦਲ ਨੂੰ ਇੱਥੇ ਵੀ ਮਾਫੀ ਮਿਲੂ, ਦਰਗਾਹ 'ਚ ਵੀ ਮਿਲੂਗੀ, ਚਾਹੇ ਅਕਾਲ ਤਖਤ ਪੁੱਠਾ ਹੋਵੇ ਲੜਕੜੇ, ਅਕਾਲ ਤਖਤ ਤੇ ਮਾਫੀ ਮਿਲਣੀ ਨਹੀਂ ਇਹਨੂੰ।
ਹੂੰ
ਅਕਾਲ ਤਖਤ ਤੇ ਮਾਫੀ ਦਾ ਕੀ ਆ, ਉਹ ਤਾਂ ਬੰਦੇ ਤਾਂ ਇਹਨਾਂ ਦੇ ਆ।
ਹੂੰ
ਅਕਾਲ ਤਖਤ ਕੌਣ ਹੈ? ਇਹਨਾਂ ਦਾ ਬੰਦਾ ਬੈਠਾ ਹੈ।
ਜੀ ਜੀ ਜੀ।
ਜਿਵੇਂ ਸਰਕਾਰੀ ਬੱਸ ਦਾ ਡਰਾਈਵਰ ਬਦਲਦੇ ਆ, ਇਹ ਅਕਾਲ ਤਖਤ ਜਥੇਦਾਰ ਬਦਲ ਦਿੰਦੇ ਆ।
ਹੂੰ ਤੇ ਤੇ ਅਸੀਂ ਜੇ ਤੁਹਾਡੇ ਕੋਲ ਆਈਏ ਗੱਲਬਾਤ ਕਰਨ ਦੇ ਲਈ, ਤੁਸੀਂ ਕਰਨ ਨੂੰ ਤਿਆਰ ਹੋ ਖੁੱਲਾ ਸ਼ਰੇਆਮ?
ਮਾੜਾ ਜਿਹਾ ਬੋਲੋ। ਆਕਾਰ ਹੀ ਰਿਹਾ, ਆਕਾਰ ਹੀ ਰਿਹਾ ਭੈਣ।
ਨਹੀਂ ਨਹੀਂ, ਮਤਲਬ ਚੈਨਲ ਤੇ ਟੀਵੀ ਤੇ ਆ ਕੇ ਕਹਿ ਰਹੀ ਹਾਂ ਕਿ ਜਿਵੇਂ ਤੁਸੀਂ ਅਸੀਂ ਆਈਏ, ਤੁਸੀਂ ਸ਼ਰੇਆਮ ਜਿਹੜੀਆਂ ਗੱਲਾਂ ਹੁਣ ਕਰ ਰਹੇ ਹੋ, ਕਿ ਤੁਸੀਂ ਉਸ ਟਾਈਮ ਇਹ ਗੱਲਾਂ ਕਰੋਗੇ?
ਉਹ ਵਾਹ ਭੈਣ ਵਾਹ, ਮੇਰੇ ਮੈਂ ਇੱਕ ਵੀਡੀਓ ਭੇਜਦਾ, ਮੇਰੇ ਵਿਚਾਰ ਸੁਣਿਓ।
ਜੀ।
ਮੈਂ ਨਾ ਮੈਨੂੰ ਨਾ ਮਤਲਬ ਮੈਂ ਡੇਰੇ 'ਚ ਪੜਿਆ ਬਚਪਨ ਦਾ।
ਮੈਂ ਮੈਂ ਦੇਖੋ, ਮੈਂ ਜਿਹੜੀਆਂ ਤੁਹਾਡੇ ਮੈਂ ਤੁਹਾਡੇ ਸੁਣੇ ਆ ਹਨਾ, ਜਿਹੜੀਆਂ ਗੱਲਾਂ ਸੁਣੀਆਂ, ਮੈਂ ਉਸੇ ਹਿਸਾਬ ਦੇ ਨਾਲ ਕਹਿ ਰਹੀ ਹਾਂ ਕਿ ਮੈਂ ਫਿਰ ਫਿਰ ਜੇ ਗੱਲ ਕਰਨੀ ਆ ਫਿਰ ਆਪਾਂ ਸ਼ਰੇਆਮ ਹੋ ਕੇ ਫਿਰ ਖੁੱਲਮ ਖੁੱਲਾ ਕਿਉਂ ਨਾ ਕਰੀਏ?
ਤੁਹਾਡੇ ਤੁਹਾਡੇ ਦੇ ਕਹਿਣ ਤੋਂ ਭਾਵ ਹੈ ਵੀ ਅਸੀਂ ਸ਼ਰੇਆਮ ਮੂਹਰੇ ਕਿਉਂ ਨਹੀਂ ਆਉਂਦੇ ਫਿਰ?
ਬਿਲਕੁਲ ਬਿਲਕੁਲ।
ਦੇਖੋ ਗੱਲ ਇਹ ਆ ਵੀ ਆ ਨਾ ਗੈਸ ਏਜੰਸੀ ਹੈ ਐਚ ਪੀ ਗੈਸ, ਪਿੰਡ ਸਹੌੜਾ, ਖਰੜ ਕੁਰਾਲੀ ਰੋਡ ਤੇ।
ਹੂੰ ਹੂੰ ਹੂੰ
ਅਕਾਲ ਤਖਤ ਕੀ ਕਿਹਦੇ ਅੰਡਰ ਹੈ?
ਹੂੰ
ਅਕਾਲ ਤਖਤ ਕਿਹਦੇ ਅੰਡਰ ਹੈ?
ਜੀ,
ਉਹ ਇਹਨਾਂ ਦੇ ਅੰਡਰ ਹੈ, ਬੰਦਾ ਤਾਂ ਇਹਨਾਂ ਦੇ ਬਿਠਾਉਂਦਾ, ਜਿਹੜਾ ਇਹਨਾਂ ਦੇ ਨਹੀਂ ਮੰਨਦਾ ਤੇ ਸਰਕਾਰੀ ਬੱਸ ਦੀ ਡਰਾਈਵਰ ਦੀ ਤਾਂ ਬਦਲ ਕੇ ਉਹ ਮਾਰਦੇ ਆ।
ਹੂੰ
ਮੇਰੇ ਦੇਖਣ ਦੇਖਣ ਚ ਕਿੰਨੇ ਕੁ ਜਥੇਦਾਰ ਬਦਲ ਗਏ, ਸ਼ਾਇਦ ਤੁਹਾਨੂੰ ਤਾਂ ਨਹੀਂ ਮੈਨੂੰ ਪਤਾ।
ਹੂੰ ਹੂੰ ਹੂੰ
ਹੂੰ ਜਿਹੜਾ ਇਹਨਾਂ ਦੇ ਨਹੀਂ ਮੰਨਦਾ ਉਹਨੂੰ ਕੱਢ ਕੇ ਮਾਰਦੇ ਆ।
ਜੀ। ਯਾਨੀ ਇਹ ਬੀਬੀ ਜਗੀਰ ਕੌਰ ਬੀਬੀ ਜਗੀਰ ਕੌਰ ਨੂੰ ਐਵੇਂ ਕੱਢ ਕੇ ਮਾਰਿਆ ਸੀ ਜਦੋਂ ਮਤਲਬ ਨਹੀਂ ਸੁਣੀ?
ਭਗਵੰਤ ਮਾਨ ਭਗਵੰਤ ਮਾਨ ਉਹ ਇਹ ਚੁੱਪ ਹੀ ਭਲੀ ਐ, ਜਗੀਰ ਕੌਰ ਵੀ ਇਹਨਾਂ ਦੀ ਮਾਂ ਹੀ ਆ, ਇਹਨਾਂ ਤੋਂ ਘੱਟ ਨਹੀਂ ਆ ਉਹ।
ਜੀ। ਹੂੰ
ਰੌਲਾ ਤੇ ਪ੍ਰਧਾਨਗੀ ਦਾ ਹੀ ਐ।
ਨਹੀਂ, ਜਿਵੇਂ ਜਗੀਰ ਕੌਰ ਤੇ ਇਲਜ਼ਾਮ ਲੱਗੇ ਸੀਗੇ ਆਪਣੀ ਧੀ ਨੂੰ ਕਤਲ ਕਰਨ ਦੇ।
ਉਹ ਇਲਜ਼ਾਮ ਛੱਡੋ ਤੁਸੀਂ, ਇਲਜ਼ਾਮ ਤਾਂ ਭੈਣ ਜਦੋਂ ਤੂੰ ਮੇਰੇ ਸਾਹਮਣੇ ਆ ਗਈ ਨਾ, ਫੋਟੋ ਭੇਜ, ਮੈਂ ਤੈਨੂੰ ਤੇਰੀਆਂ ਸਾਰੀਆਂ ਗੱਲਾਂ ਦੱਸ ਦੇਣਾ।
ਹੂੰ ਅੱਛਾ।
ਆ ਤੂੰ ਹੁਣ ਫੋਟੋ ਭੇਜ ਮੈਨੂੰ ਆਪਣੀ।
ਹੂੰ
ਅਕਾਲੀ ਦਲ ਖਤਮ ਨਹੀਂ ਹੋਊਗਾ, ਮੈਂ ਗਰੰਟੀ ਦੇਣਾ, ਪਰ ਬਾਦਲ ਸਾਹਿਬ ਨੂੰ ਆਪਣੇ ਬੰਦੇ ਪਾਰਟੀ ਜਿਹੜੇ ਆਉਣਾ ਚਾਹੁੰਦੇ ਆ ਉਹਨਾਂ ਨੂੰ ਸਾਲ ਮੌਕਾ ਦੇ ਦੇਵੇ।
ਹੂੰ ਹੂੰ
ਇੰਨੀ ਗੱਲ ਹੀ ਹੈ ਸਿਰਫ, ਮੈਨੂੰ ਰੱਜ ਕੇ ਨਾਰਾਜ਼ਗੀ ਹੈ ਇਹਨਾਂ ਤੇ।
ਜੀ।
ਇਹ ਤਾਂ ਕਹਿੰਦੇ ਕੀੜੀ ਫਿਰਦੀ ਦਿਖਦੀ ਹੈ।
ਹੂੰ।
ਕੀ ਇਹ ਕਹਿੰਦੇ ਸਾਨੂੰ ਮੌਕਾ ਨਹੀਂ ਮਿਲਿਆ, ਹੁਣ ਸੁਖਬੀਰ ਬਾਦਲ ਸਾਹਿਬ ਬੋਲ ਰਹੇ ਆ।
ਹੂੰ।
ਮੌਕਾ ਕਿਉਂ ਨਹੀਂ ਮਿਲੇਗਾ?
ਹੂੰ।
ਬਾਰਾਂ ਤੇਰਾਂ ਮਹੀਨੇ ਨੇ ਬਾਅਦ ਚ ਰਾਜ ਕੀਤਾ। ਉਹ ਉਹ ਤਾਂ ਲਈ ਜਾਂਦੇ ਆ, ਭਗਵੰਤ ਮਾਨ ਨੇ ਵਿਆਹ ਕਰਾ ਲਿਆ, ਵਿਆਹ ਉਹ ਵਿਆਹ ਕਰਾ ਲਿਆ ਜਦੋਂ ਉਹਦੇ ਘਰ ਵਾਲੀ ਨਾਲ ਨਹੀਂ ਬਣਦੀ
ਹੂੰ।
ਤੇ ਉਹ ਉਹਨੇ ਆਪਣਾ ਵੱਖਰਾ ਤਲਾਕ ਦਿੱਤਾ, ਉਹਨੂੰ ਕਰਤਾ, ਵੱਖਰੀ ਗੱਲ ਹੈ।
ਹੂੰ।
ਤੇ ਇਹਨਾਂ ਨੂੰ ਮੈਂ ਦੱਸ ਦੇਣਾ ਸਾਰੇ ਪਰਿਵਾਰ ਦਾ ਕੱਲੇ ਕੱਲੇ ਦਾ ਵੀ ਕਿੱਥੇ ਸਿੱਧੇ ਸੰਬੰਧ ਤੇ ਕਿੱਥੇ ਗੁਪਤ ਹੈ।
ਹੂੰ। ਅੱਛਾ।
ਵੀ ਇਹ ਕਲਯੁਗ ਹੈ
ਜੀ।
ਇਹ, ਇਹਦੇ ਵਿੱਚ ਹਾਥੀ ਦੇ ਦੰਦ ਆ ਗਏ। ਮੈਂ ਕਿਹਾ ਉਹ ਕਿਵੇਂ? ਕਹਿੰਦਾ ਮੂੰਹ ਤੇ ਕੁਝ ਹੋਰ, ਪਿੱਠ ਪਿੱਛੇ ਹੋਰ, ਮੂੰਹ ਤੇ ਕੁਝ ਹੋਰ। ਤੁਹਾਡਾ ਮਤਲਬ ਇਹ ਹੈ, ਤੇਰਾ ਕਹਿਣ ਦਾ ਭੈਣ ਵੀ ਜੇ ਅਸੀਂ ਸੱਚ ਬੋਲਦੇ ਤਾਂ ਸਾਹਮਣੇ ਆਈਏ, ਹਨਾ।
ਜੀ। ਹੂੰ। ਬਿਲਕੁਲ। ਹੂੰ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ Punjab ਸਰਕਾਰ ਨੇ ਫੈਸਲਾ ਕੀਤਾ ਕਿ Punjab ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। Punjab ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।